ਨਹੀਂ ਮਿਲਦਾ ਸੁੱਖੀ, ਸੁੱਖੀ ਬੀਜ ਕਾਤੇ ਮਿਲਦਾ?
ਉਹ ਉਹ ਚੀਜ਼ ਦਾ ਬੀਜ ਕਿਉਂ ਮਿਲ ਰਿਹਾ?
ਆੜਤੀਆਂ ਨੇ ਖੁਦ ਬੀਜ ਦਿੱਤੇ ਸਾਨੂੰ, ਆੜਤੀ ਨੇ ਦਿੱਤਾ ਹੋਇਆ ਬੀਜ ਆਹ, ਕਹਿੰਦਾ ਹਾਈਬ੍ਰਿਡ ਲਾ ਲਓ ਆਹ।
ਉਹ ਬੀਜ ਕੰਪਨੀ ਟੈਕਸ ਲੈਣਾ ਗਵਰਨਮੈਂਟ ਨੇ, ਆਪਣਾ ਵੀ ਨਾ ਦੇਖਣਾ।
ਫੜ ਲੋ ਕਰ ਦਿੰਦੇ ਜਾ ਕੇ ਯਾਰ ਤੇ ਵੀ ਹੁਣ
ਇਹਦਾ ਟੈਕਸ ਆਉਣਾ ਉਹਦਾ ਪੂਰਾ, ਜਿਹੜਾ ਤੇਰਾ ਇੱਥੇ ਘਰ ਦਾ ਬੀਜ ਦਾ ਤੇ ਛੱਬੀ ਦਾ, ਇਹਦਾ ਟੈਕਸ ਹੋ ਜਾਣਾ ਗਵਰਨਮੈਂਟ।
ਹਾਂ, ਉਹੀ ਤਾਂ ਹੈ, ਇਹਦਾ ਜਾਣਾ ਹੀ ਨਹੀਂ ਗਵਰਨਮੈਂਟ ਨੂੰ, ਗਵਰਨਮੈਂਟ ਸਦਾਈ ਥੋੜੀ ਆ।
ਫੇਰ ਸਾਲੀ ਨੂੰ ਖਰੀਦੋ ਵੀ। ਤੇ ਚਾਰ ਮਹੀਨੇ ਹੋ ਗਏ ਬਾਈ ਸੁੱਖੀ, ਦਿਨ ਰਾਤ ਇੱਕ ਹੋਇਆ, ਅੱਜ ਵੱਢੀ ਆ, ਹੁਣ ਸਾਲੀਆਂ ਜੇ ਰੁਲਦੀ ਆ, ਲੱਤਾਂ ਮਾਰਦੇ ਆ, ਕਿਆ ਫਾਇਦਾ ਹੈ?
ਆਹ ਕਰਦੇ
ਖਰਚਾ ਕਰਿਆ ਪਾ ਸਾਰਾ।
ਮੰਡੀ ਨੂੰ ਲੈ ਕੇ ਨਹੀਂ ਜਾਣਾ ਹੁਣ?
ਹੈ।
ਮੰਡੀ ਨੂੰ ਕਿਆ ਬਣਿਆ ਉੱਥੇ?
ਮੰਡੀ ਦੇਖੂੰਗਾ, ਕਹਿੰਦੇ ਜਾਮ ਲੱਗਿਆ ਪਿਆ ਤਾਂ ਹੁਣ ਦੇਖਦੇ ਕਿਆ ਬਣਦਾ।
ਅੱਛਾ, ਰੋਪੜ ਕਹਿੰਦਾ ਧਰਨਾ ਲੱਗਿਆ ਵਾ,
ਕਿਆ ਕਰਨਾ ਹੋਰ?
ਉਹਦਾ ਹਾਈਬ੍ਰਿਡ ਬੀਜ ਨਹੀਂ ਲੈ ਰਹੇ।
ਉਹ ਛੱਬੀ ਵੀ ਲੈਂਦੇ ਕਿ ਲੈਂਦੇ ਕਿਹੜਾ, ਕੋਈ ਵੀ ਨੀ ਲੈਂਦੇ ਉਹ।
ਫੇਰ ਉਹੀ ਗੱਲ ਪਾਇਆ।
ਲਾਉਂਗੇ ਕਿਆ ਸਾਲਾ, ਤੁੱਕੇ ਲੈ ਲੈਣਾ, ਭੈਣ ਚੋ ਕੱਕਰਾ ਵੀ ਨਹੀਂ ਹੈਗੀਆਂ, ਤੁੱਕੇ ਲੈ ਲੈਣਾ ਨਹੀਂ।
ਹਾਂ
ਓਏ ਕੀ ਝਾੜਨ ਲੱਗਿਆ ਸਾਡੀ ਜੀਰੀ ਨੂੰ, ਬਾਹਰ ਲੱਗਿਆ ਉਹ ਬੰਦਾ ਵੇੜਦੀ ਆਏ ਉਹ ਲੱਗਿਆ ਵਾ ਝਾੜਨ। ਓਏ
ਆਈ ਜਾ ਜਦ ਕਹਿੰਦੇ ਕਰਨਾ ਇਹ
ਯਾਰ, ਜਿੱਦਣ ਇਹਨਾਂ ਨੇ ਹਰੀ ਝੰਡੀ ਦਿੱਤੀ ਆ ਵੀ ਪਹਿਲੀ ਤਰੀਕ ਨੂੰ ਖਰੀਦ ਸ਼ੁਰੂ ਆ, ਉਸ ਦਿਨ ਇਹਨਾਂ ਨੂੰ ਆੜ੍ਹਤੀ ਨੂੰ ਆਪਣੀ ਮੰਗ ਰੱਖਣੀ ਚਾਹੀਦੀ ਸੀ।
ਹੂੰ ਹਾਂ,
ਹੈ, ਇਹਨਾਂ ਨੇ ਉਹੀ ਚਾਰ ਦਿਨ ਬਾਅਦ ਰੱਖੀ।
ਉਹੀ ਗੱਲ ਆ।
ਉਸੀ ਟਾਈਮ ਰੱਖੋ ਤੁਸੀਂ।
ਯਾਰ ਬੀਜ ਜਿਹੜੀ ਚੀਜ਼ ਬੈਨ, ਬੀਜ ਬੈਨ ਕਰੋ ਯਾਰ।
ਹਾਂ,
ਜਿਹੜਾ ਬੰਦਾ ਕਹਿੰਦਾ ਨਹੀਂ ਹੁੰਦਾ।
ਹਾਂ, ਲੱਗੇ ਹੀ ਨਾ।
ਇਹ ਟੋਟਾ ਪੰਜਾਬ 'ਚ ਬਣਦਾ,
ਨਹੀਂ, ਜੇ ਹੁਣ ਇਹ ਆ ਕੇ ਇਸ਼ੂ ਪਾਉਂਦੇ ਆ,
ਚੱਲ ਪੰਮੇ ਮੰਨ ਲਿਆ
ਆਂਧਰਾ ਪ੍ਰਦੇਸ਼ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਲੱਗਦੀ ਹਾਈਬ੍ਰਿਡ ਜੀਰੀ।
ਜਿਹੜੀ ਚੀਜ਼ ਸਾਨੂੰ ਨਹੀਂ ਲੈਣੀ ਹੈਗੀ ਉਹ ਪਹਿਲਾਂ ਬੋਲੋ ਛੇ ਮਹੀਨੇ
ਪੰਮੇ।
ਹਾਂ,
ਪਹਿਲਾਂ ਵੀ ਬਾਈ ਇਹ ਚੀਜ਼ ਲੈਣੀ ਨਾ ਬੀਜੋ।
ਹਾਂ,
ਹੁਣ ਹਾਲੇ ਇੰਨਾ ਖਰਚਾ ਕਰਿਆ ਵਾ, ਤਿਆਰ ਹੋਈ ਪਈ ਆ।
ਉਹ ਤਾਂ ਹੈ ਹੋਊਗਾ।
ਜਿਹੜਾ ਬੀਜਦਾ ਏ।
ਸਾਲ ਸਾਲ ਪਹਿਲਾਂ ਗੌਰੂ ਬਾਬੂ ਯਾਰ, ਅਗਲੀ ਵਾਰ ਬਾਅਦ ਤੋਂ ਗੌਰੂ ਬਾਬੂ ਕੇ ਭਾਈ ਅਸੀਂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਲੱਗੇ ਹੋਏ ਮੰਡ 'ਚ ਵੱਢਣ ਹਰਸ਼ਵੀਰ ਵੀਰੇ ਦੇ, ਤੇ ਉੱਧਰ ਤਾਂ ਵੱਢਤੀ ਤੇ ਹੁਣ ਇੱਧਰ ਆਏ ਵੇ। ਉੱਧਰ ਬੰਨ ਕਿੰਨੀ ਨਾਲ ਚਾਰ ਕਿੱਲੇ, ਉੱਧਰ ਪੰਜ ਕਿੱਲੇ ਤੋਂ ਦੋ ਢਾਈ ਕੇ ਵੱਢ, ਉੱਧਰ ਗਿੱਲਾ ਦਾ, ਬਾਕੀ ਫਿਰ ਇੱਧਰ ਆ ਗਏ। ਚਲੋ ਬਾਈ ਦਿਖਾਉਂਦਾ ਬਾਕੀ ਤੁਹਾਨੂੰ। ਭਰ ਗਿਆ ਟੈਂਕ ਬਾਈ, ਜਮੀ ਵਿਛਾਈ ਪਈ ਆ ਬਾਈ ਆ ਵੀ।
ਸੁੱਕੀ ਆ ਜਾਵੇ ਜੀ। ਕੀ ਗੱਲ ਤੁਹਾਨੂੰ ਮੇਰਾ ਜੀ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਵਧੀਆ ਜੀ, ਵਧੀਆ ਜੀ।
ਹੋਰ ਕਿਵੇਂ ਝਾੜ ਝੂੜ ਲੱਗਦਾ?
ਹੈਂ,
ਝਾੜ ਝੂੜ ਕਿਵੇਂ ਲੱਗਦਾ? ਠੀਕ ਆ?
ਇਹ ਆ ਬਸ ਸਤਾਈ ਅਠਾਈ ਦਾ ਹੋਣਾ।
ਕਿਹੜਾ ਬੀਜ ਆ ਆਹ?
ਇਹਨਾਂ ਦਾ ਪਤਾ ਬੀਜਾਂ ਦਾ, ਮੈਨੂੰ ਨਹੀਂ ਪਤਾ ਸਾਲਾ।
ਅੱਛਾ, ਉਧਰ ਵੱਢੀ ਨਹੀਂ ਫਿਰ ਸਾਰੀ?
ਸਤਾਈ ਅਠਾਈ ਦਾ ਉੱਥੇ ਦਾ ਫਿਰ ਆ ਉਸ ਮਾਨ ਚ ਬੈਠੂਗੀ ਤਾਂ ਲਿਆਂਦੀ ਸੀ ਉਰੇ, ਇਹ ਤਾਂ ਲਿਆਂਦੀ ਸੀ ਉਰੇ।
ਅੱਛਾ, ਠੀਕ ਆ ਠੀਕ ਆ ਠੀਕ ਆ। ਦੋ ਢਾਈ ਵੱਢ ਹੋਏ ਮੈਂ ਕਹਿੰਦਾ ਕਿੱਲੇ ਉਧਰ।
ਉੱਥੇ ਢਾਈ ਕਿੱਲੇ ਵੱਢਤੇ ਤੇ ਫਿਰ ਉਰੇ ਲਿਆਂਦੇ ਆ ਪੌਣੇ ਸਵਾ ਚਾਰ ਕਿੱਲੇ ਆ।
ਅੱਛਾ ਜੀ, ਹਾਂਜੀ, ਠੀਕ ਆ ਠੀਕ ਆ ਠੀਕ ਆ ਜੀ।
ਠੀਕ ਨੀ? ਇਹ ਭਰ ਕੇ ਫਿਰ ਹੁਣ ਉਹ ਰਹਿ ਗਿਆ ਉੱਪਰਲਾ ਦੁਆੜ ਇੱਕ
ਇੱਕ ਉਧਰ ਦੇ ਭਰ ਗਿਆ, ਦੋ ਉਰੇ ਦੇ ਭਰ ਜਾਣੇ ਸਮਝ ਲਓ।
ਸਾਵੇਂ। ਹਾਂ, ਦੋ ਉਰੇ ਤੇ ਭਰ ਕੇ ਇੱਕ ਕੱਲੂ ਭਰ ਲੂੰਗਾ ਉੱਧਰ ਦੇ ਸਵਾ ਦੇ।
ਹਾਂ, ਠੀਕ ਠੀਕ ਆ ਠੀਕ ਆ।
ਸਵੇਰੇ ਆਉਣਾ ਹੀ ਹੈ ਮੰਡਲ ਇੱਧਰ, ਵੱਢਣੀ ਤਾਂ ਪੈਣੀ ਹੋਵਾ।
ਉਧਰ
ਟਰੇਲਾ ਰਿਸ਼ਤੇਦਾਰੀ ਮੈਂ ਲਿਆਂਦਾ ਪਿਆ ਦੂਆ ਜਿਹੜਾ ਖੜਾ ਕਰਾਂ।
ਆਹਾ, ਉਹ ਦੂਆ ਜਿਹੜਾ ਪਹਿਲਾਂ ਭਰ ਕੇ ਗਿਆ ਉਧਰ ਤੇ।
ਆਹੋ,
ਠੀਕ ਆ ਠੀਕ ਆ।
ਹੋਰ ਕੀ ਹੁਣ ਸਵੇਰ ਨੂੰ ਹੈ ਮੰਡੀ ਦੇਖੂੰਗਾ, ਕਹਿੰਦੇ ਜਾਮ ਲੱਗਿਆ ਪਿਆ ਤਾਂ ਹੁਣ ਦੇਖਦੇ ਕਿਆ ਬਣਦਾ।
ਮੰਡੀ ਨੂੰ ਲੈ ਕੇ ਨਹੀਂ ਜਾਣਾ ਹੁਣ? ਮੰਡੀ ਨੂੰ ਕਿਆ ਬਣਿਆ ਉੱਥੇ? ਅੱਛਾ, ਰੋਪੜ ਕਹਿੰਦਾ ਧਰਨਾ ਲੱਗਿਆ ਵਾ,
ਕਿਆ ਕਰਨਾ ਹੋਰ।
ਕਹਿੰਦਾ ਹਾਈਬ੍ਰਿਡ ਬੀਜ ਨਹੀਂ ਲੈ ਰਹੇ।
ਤੂੰ ਛੱਬੀ ਵੀ ਲੈਂਦੇ ਕਿ ਲੈਂਦੇ ਕਿਹੜਾ, ਕੋਈ ਵੀ ਨੀ ਲੈਂਦੇ ਉਹ ਲਾਉਂਗੇ ਕਿਆ ਸਾਲਾ।
ਫੇਰ ਉਹੀ ਗਾ ਪਾਇਆ।
ਤੁੱਕੇ ਲੈ ਲੈਣਾ ਭੈਣ ਚੋ, ਕੱਕਰਾ ਵੀ ਨਹੀਂ ਹੈਗੀਆਂ, ਤੁੱਕੇ ਲੈ ਲੈਣਾ ਨਹੀਂ।
ਹਾਂ,
ਏ ਕੀ ਝਾੜਨ ਲੱਗਿਆ ਸਾਡੀ ਜੀਰੀ ਨੂੰ, ਬਾਹਰ ਲੱਗਿਆ ਬਦਲ ਵੇੜਦੀ ਐ। ਉਹ ਲੱਗਿਆ ਵਾ ਝਾੜਨ। ਏ ਆ ਕੀ ਝਾੜਨ ਲੱਗਿਆ ਵਾ ਸਾਡੀ ਜੀਰੀ ਬਾਬੇ, ਉਹ ਪਹਿਲੇ ਹੀ ਬਹੁਤ ਝੜ ਗਈ।
ਪਹਿਲੇ ਹੀ ਥੱਲੇ ਲੱਗੀ ਪਈ ਆ।
ਹਾਂ, ਮੈਂ ਘੰਟੇ ਦਾ ਕੰਮ ਹੋਰ ਹੋਊਗਾ, ਅੱਧੇ ਘੰਟੇ ਅੱਧੇ ਘੰਟੇ ਦਾ ਨਾ ਉਹਦਾ ਟਾਈਮ ਲੱਗਣਾ ਫਿਰ। ਅਰੇ ਉੱਥੇ ਉਹ ਵੀ ਉਹ ਉਹ ਵੀ ਸੁੱਕਾ ਏ ਤੇ ਪਾਪਾ ਗਿਆ ਘਰ ਨੂੰ।
ਚਾਰ ਮੈਸਾਂ ਜਾਉਣੀਆਂ ਦੀਆਂ ਤਾਂ ਗਏ ਆ।
ਹੋ ਗਈ, ਉਹ ਕੱਲੂ ਵੱਢੂਗੇ ਹੁਣ ਗਿਰੀ ਹੋਈ ਆ।
ਓਹੋ, ਥੋੜੀ ਜਿਹੀ ਹੈ ਜਮਾ ਬਾਹੀ ਵੱਢਣੀ ਹੁਣ।
ਤਾਂ ਵੱਢ ਹੋ ਜਾਣੀ, ਵੱਢ ਹੋ ਜਾਣੀ।
ਚੱਲ ਕੱਲ ਨੂੰ ਆਉਣਾ ਹੀ ਆ।
ਹਲੇ ਓਸ ਨਹੀਂ ਹੈਗੀ ਹਲੇ ਤਾਂ, ਉਹਦਾ ਖੜੀ ਆ ਮਾੜੀ ਮੋਟੀ ਆ, ਦੋ ਕਿਆਰੇ ਗਿਰੇ
ਉਹ ਖੜੀ ਆ ਉਹਦਾ
ਹਾਂ,
ਹੋਏ ਆ, ਪਰ ਆ ਸਾਈਡ ਖੜੀ ਆ ਸੈਲਰ ਵਾਲੀ ਸਾਈਡ
ਉਧਰ ਕੱਲ ਨੂੰ ਵੱਢੂਗੇ ਜਿਹੜੇ ਰਹਿ ਗਿਆ।
ਆ। ਸਵੇਰੇ ਵੱਢਦਾ ਨਹੀਂ ਸਾਜਰੇ, ਮਸ਼ੀਨ ਜਾਣ ਨਹੀਂ ਦਿੰਦਾ ਪਿੰਡ ਨੂੰ, ਉੱਥੇ ਹੀ ਲਵਾ ਦੇਣੀ ਬਸ ਅੱਜ,
ਅੱਛਾ,
ਇਹ ਬਣਾ ਜਾਣੀ।
ਉੱਥੇ ਲਾ ਲੈਣੀ। ਵੱਡੇ ਤੇ ਜਾਣ ਦਊਂਗਾ ਇਹਨੇ ਖਬਰੇ ਕਿੱਦਣ ਮੁੜਨਾ ਫਿਰ,
ਉਹ ਨਹੀਂ, ਕੱਲ ਨੂੰ ਆਉਣਾ ਹੀ ਆ ਉਰੇ।
ਪਤਾ ਨਹੀਂ ਆਉਣਾ ਨਹੀਂ ਆਉਣਾ ਤੁਸੀਂ।
ਕੱਲ ਕਿਹਨੇ ਦੇਖੀ ਆ?
ਹਾਂ ਮੇਰਾ ਇੱਕ ਟਰਾਲਾ ਖੜਾ ਉੱਥੇ, ਇੱਕ ਵੱਢ ਜਾਓ ਬਸ।
ਹਾਂ, ਅਸੀਂ ਅੱਜ ਆਪਣੀ ਵੱਢਣੀ ਤੇ ਕੱਲ ਵੱਢਣੀ ਤੇ ਕੱਲ ਵੀ ਨਹੀਂ ਵੱਢ ਹੋਈ, ਅੱਜ ਵੀ ਨਹੀਂ ਵੱਢ ਹੋਈ, ਹੁਣ ਕੱਲ ਨੂੰ ਪਤਾ ਨਹੀਂ ਵੱਢ ਹੋਣੀ ਪਤਾ ਨਹੀਂ।
ਅੱਜ ਦਾ ਟਾਈਮ ਲੱਤਾ ਹੋਇਆ ਆਪਾਂ ਨੇ।
ਅੱਠ ਤਰੀਕ ਹੈ।
ਹਾਂ ਚਾਰ ਤਰੀਕ ਨੂੰ ਟਾਈਮ ਲੱਤਾ ਤਾਂ ਤੁਹਾਤੇ ਚਾਰ ਦਿਨ ਦਾ।
ਹੂੰ, ਦੇਖ ਪੂਰਾ ਟਾਈਮ 'ਤੇ ਵੱਢੀ ਕਿ ਨਹੀਂ ਤੇਰੀ ਆਪਣੀ ਅਸੀਂ ਛੱਡਤੀ ਦੇਖ ਲੈ।
ਫਿਰ ਮੈਂ ਵੀ ਤਾਂ ਖੜਾ ਰਿਹਾ, ਮੈਂ ਕਿਹਾ ਭੱਜ ਗਿਆ।
ਹਾਂ, ਆਹ ਹੁੰਦੇ ਬੰਦੇ।
ਆ ਆ
ਉਹ ਬਹਿ ਜਾ ਟੇਕੇ, ਕਟਾਈ ਹੋ ਜਾਣੀ ਤੇਰੀ, ਜ਼ਿਆਦਾ ਹੀ ਬੋਲੀ ਜਾਂਦਾ।
ਕਹਦੇ।
ਇੰਨਾ ਨਹੀਂ ਕਰੀਦਾ ਹੁੰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕਿਵੇਂ ਆ ਜੀ?
ਬਾ ਵਧੀਆ, ਤੂੰ ਸੁਣਾ ਕਿਵੇਂ ਆ?
ਵਧੀਆ ਵਧੀਆ। ਬਸ
ਤੇਰੀ ਲੱਗੀ ਵੀ ਡਿਊਟੀ ਹੈ?
ਹੈ ਜੀ। ਹਾਂ, ਪਾਪਾ ਚਲੇ ਗਏ ਤੇ ਫਿਰ ਮੈਸਾਂ ਚੋਣੇ ਦਾ ਟਾਈਮ ਆ, ਮੈਂ ਤਾਂ ਗਏ ਚੋਣ।
ਤੇਰੀ ਲਾਤੀ ਡਿਊਟੀ? ਹਾਂ ਠੀਕ ਆ। ਅੱਛਾ ਅੱਛਾ, ਆਪਣੀ ਵੀ ਵੱਢੀ ਕਿ ਨਹੀਂ?
ਆਪਣੀ ਕਿਤੇ ਕੱਲ ਵੱਢਣੀ ਸੀ, ਕੱਲ ਵੀ ਨਹੀਂ ਵੱਢ ਹੋਈ, ਅੱਜ
ਹਾਂ,
ਆਪਣੇ ਤਾਂ ਐਂਡ 'ਚ ਵੱਢ ਹੋਏ ਕਰਦੀ ਆ।
ਵੱਢਣੀ ਤੇ ਅੱਜ ਕੱਲ ਨੂੰ ਦੇਖਦੇ ਆ ਹੁਣ, ਪਤਾ ਨਹੀਂ ਵੱਢ ਪਤਾ ਨਹੀਂ ਨਹੀਂ।
ਇੰਨੇ ਨਾ ਵੱਢੀ, ਇਹਨੇ ਪਹਿਲਾਂ ਪੁੱਛਿਆ ਆੜਤੀ ਤੇ ਫੋਨ ਕਰ ਲਈ।
ਹਾਂ, ਕਹਿੰਦੇ ਖਾਸਾ ਧਰਨਾ ਲੱਗਿਆ ਰੋਪੜ।
ਖਾਸਾ ਗਿਆ ਸਾਰਾ ਹਾਈਵੇ ਜਾਮ ਹੋਇਆ ਪਿਆ, ਜੂ ਨਹੀਂ ਸਰਕਦੀ ਸਰਕਾਰ ਦੇ।
ਹਾਂ, ਪਤਾ ਨਹੀਂ ਕਿਆ ਚੱਕਰ ਆ, ਹਾਈਬ੍ਰਿਡ ਨਹੀਂ ਲੈ ਰਹੇ, ਪਤਾ ਨਹੀਂ ਕਿਆ ਰੌਲਾ ਪਾ।
ਹਾਈਬ੍ਰਿਡ ਯਾਰ ਕਹਿੰਦੇ ਵੀ ਟੋਟਾ ਜ਼ਿਆਦਾ ਬਣਦਾ ਸੈਲਰ ਵਾਲੇ ਕਹਿੰਦੇ, ਉਹ ਵੀ ਆਪਣੀ ਜਗ੍ਹਾ ਠੀਕ ਆ।
ਹਾਂ, ਕਹਿੰਦੇ ਭਰੇ ਵੇ ਆ ਪਿਛਲੀ ਵਾਰ ਦੇ,
ਹੈਂ
ਉਹ ਆਪਣੀ ਜਗ੍ਹਾ ਸਭ ਠੀਕ ਆ ਉਹ, ਪਰ
ਸੈਲਰਾਂ 'ਚ ਜਗ੍ਹਾ ਹੀ ਨਹੀਂ ਹੈ।
ਹਾਂ
ਹੁਣ ਆ ਜੀਰੀ ਵੱਢ ਹੋ ਗਈ ਜਾਂ ਜਿਹੜੀ ਲਾਈ ਆ ਜਦ ਕਹਿੰਦੇ ਕਰਨਾ ਇਹ।
ਯਾਰ, ਜਿੱਦਣ ਇਹਨਾਂ ਨੇ ਹਰੀ ਝੰਡੀ ਦਿੱਤੀ ਆ ਵੀ ਪਹਿਲੀ ਤਰੀਕ ਨੂੰ ਖਰੀਦ ਸ਼ੁਰੂ ਆ, ਉਸ ਦਿਨ ਇਹਨਾਂ ਨੂੰ ਆੜ੍ਹਤੀ ਨੂੰ ਆਪਣੀ ਮੰਗ ਰੱਖਣੀ ਚਾਹੀਦੀ ਸੀ।
ਹੂੰ ਹਾਂ,
ਹੈ ਇਹਨਾਂ ਨੇ ਉਹੀ ਚਾਰ ਦਿਨ ਬਾਅਦ ਰੱਖੀ,
ਉਹੀ ਗੱਲ ਆ।
ਉਸੀ ਟਾਈਮ ਰੱਖੋ ਤੁਸੀਂ।
ਯਾਰ ਬੀਜ ਜਿਹੜੀ ਚੀਜ਼ ਬੈਨ, ਬੀਜ ਬੈਨ ਕਰੋ ਯਾਰ, ਜਿਹੜੇ ਬੰਦੇ ਨਹੀਂ ਹੁੰਦਾ
ਹਾਂ
ਹਾਂ, ਲੱਗੇ ਹੀ ਨਾ।
ਇਹ ਟੋਟਾ ਪੰਜਾਬ 'ਚ ਬਣਦਾ।
ਨਹੀਂ। ਜੇ ਹੁਣ ਇਹ ਆ ਕੇ ਇਸ਼ੂ ਪਾਉਂਦੇ ਆ,
ਚੱਲ ਪੰਮੇ ਮੰਨ ਲਿਆ
ਆਂਧਰਾ ਪ੍ਰਦੇਸ਼ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਲੱਗਦੀ ਹਾਈਬ੍ਰਿਡ ਜੀਰੀ।
ਜਿਹੜੀ ਚੀਜ਼ ਸਾਨੂੰ ਨਹੀਂ ਲੈਣੀ ਹੈਗੀ ਉਹ ਪਹਿਲਾਂ ਬੋਲੋ ਛੇ ਮਹੀਨੇ
ਪੰਮੇ।
ਹਾਂ
ਪਹਿਲਾਂ ਵੀ ਬਾਈ ਇਹ ਚੀਜ਼ ਲੈਣੀ ਨਾ ਬੀਜੋ।
ਹਾਂ,
ਹੁਣ ਹਾਲੀ ਇੰਨਾ ਖਰਚਾ ਕਰਿਆ ਵਾ, ਤਿਆਰ ਹੋਈ ਪਈ ਆ।
ਉਹ ਤਾਂ ਹੈ ਹੋਊਗਾ।
ਜਿਹੜਾ ਬੀਜਦਾ ਏ
ਸਾਲ ਸਾਲ ਪਹਿਲਾਂ ਗੌਰੂ ਭਾਊ ਯਾਰ, ਅਗਲੀ ਵਾਰ ਬਾਅਦ ਤੋਂ ਗੌਰੂ ਭਾਊ ਭਾਈ ਅਸੀਂ ਨਹੀਂ ਲੈਣੀ ਹੈਗੀ।
ਹਾਂ,
ਨਹੀਂ, ਜਿਹੜਾ ਬੀਜਦਾ ਉਹ ਆਪਣਾ ਆਪ ਜ਼ਿੰਮੇਵਾਰ ਆ।
ਵੀ ਐਂ ਖਰੀਦ ਹੈ ਬਾਹਰ ਨੂੰ ਭਾਈ, ਖਰੀਦ ਨਹੀਂ ਬਸ ਹਾਈਬ੍ਰਿਡ
ਹਾਂ
ਹਾਂ
ਨਹੀਂ। ਇਹਨਾਂ ਨੂੰ ਕੰਪਨੀ ਬੰਦ ਕਰਨੀ ਚਾਹੀਦੀ ਜਿਹੜੀਆਂ ਵੇਚਦੀਆਂ।
ਉਹ ਤਾਂ ਹੈ। ਹੁਣ ਸਾਫ ਮਿਲ ਮੋਰਿੰਡੇ ਨੇ ਕਹਿ ਦਿੱਤਾ ਵੀ ਭਾਈ ਗਾਂ ਨੂੰ ਮੈਂ ਅਠੱਤੀ ਗੰਨਾ ਲੈਣਾ ਨਹੀਂ ਤੁਹਾਡਾ।
ਲੈਣਾ ਨਹੀਂ
ਹਾਂ
ਪਿਛਲੇ ਸਾਲ ਉਹਨੇ ਇੱਕ ਲੈ ਲਿਆ, ਐਤਕੀ ਲੈਣਾ ਇੱਕ ਉਹਨੇ। ਸਾਫ ਕਹਿ ਦਿੱਤਾ ਉਹਨੇ ਦੋ ਸਾਲ ਪਹਿਲਾਂ।
ਹਾਂ
ਆਹੋ ਦੋ ਸਾਲ ਦਾ ਕਹਿੰਦਾ ਉਹ ਲਾਈਫ ਟਾਈਮ ਹੁਣ ਖਤਮ ਆ ਕੰਮ।
ਹੁਣ ਜਿਹੜਾ ਬੀਜੂਗਾ ਆਪਣੀ ਆਪਣੀ ਜ਼ਿੰਮੇਵਾਰੀ ਵੀ ਬੀਜੂਗਾ ਨਾ।
ਦੋ ਸਾਲ ਦੀ ਲਾਈਫ ਟਾਈਮ ਹੁੰਦੀ ਗੰਨੇ ਦੀ। ਹਾਂ ਲਿਖ ਕੇ ਲਾਵੇ ਭਾਈ ਅਸੀਂ ਨਹੀਂ ਗਾਂ ਨਹੀਂ ਲੈਣਾ।
ਪਰ ਬਾਈ ਜ਼ਿਆਦਾ ਗੰਨਾ ਜਾਂ ਜਿਹੜੀ
ਹਾਂ, ਚਾਹੇ ਲਟਾਲ ਫਿਰ ਕਰੇ, ਜੋ ਮਰਜ਼ੀ ਕਰੇ।
ਨਾ ਹੁਣ ਕਿਆ ਕਹਿੰਦੇ, ਲੈਣੀ ਨਹੀਂ ਕਹਿੰਦੇ,
ਚੀਜ਼ ਆ ਲਾਉਣੀ ਆ ਉਦੋਂ ਕਹੋ ਯਾਰ ਇਹ ਚੀਜ਼ਾਂ।
ਹੈ
ਕਿਆ ਕਹਿੰਦਾ ਕਿਆ ਕਿਆ ਕਹਿੰਦਾ ਤੂੰ ਲੈਣੀ ਨਹੀਂ ਕਹਿੰਦੇ?
ਪਤਾ ਨਹੀਂ ਯਾਰ।
ਹਾਂ, ਉਹੀ ਦਾ ਫੋਨ ਆਇਆ ਵਾ ਤਾਂ ਲੈਣੀ ਰਹੇ ਕਹਿੰਦੇ ਜਗਦੀਪ ਦਾ ਤਾਂ
ਠੀਕ ਆ। ਹਾਂ
ਪੰਮੇ, ਜਿਹੜਾ ਟੋਟਾ ਉਹ ਵੀ ਤਾਂ ਫੀਡ ਫੂਡ ਨੂੰ ਖਾ ਜਾਂਦੀ ਹੈ, ਮਟੀਰੀਅਲ ਬਣਦਾ ਹੀ ਉਹਦਾ।
ਕਹਿੰਦਾ ਲੈਣੀ ਰਹੇ।
ਉਹ ਚਲੋ ਆਏ ਹੁੰਦਾ ਵੀ ਗੌਰਮੈਂਟ ਨੇ ਸਤਾਹਠ ਕਿਲੋ ਚੌਲ ਤਾਂ ਪੈਂਹਠ ਕਿਲੋ ਜਿੰਨਾ ਹੈਗਾ ਚੌਲ ਲੈਣਾ ਏ,
ਇੱਕ ਢੇਰੀ ਵਿਕੀ ਬਸ ਛੱਬੀ ਦੀ ਬਸ ਆ
ਲੈਣਾ
ਉਹੀ ਰੌਲਾ ਏ
ਆ ਮਨਾ ਕਰਤਾ
ਉਹ ਉਹਨਾਂ ਨੂੰ ਦੇਣਾ ਪੈਂਦਾ ਨਾ
ਲੈਣਾ
ਬਸ।
ਫਿਰ ਉਹਨਾਂ ਕਲੀਅਰ ਚੌਲ।
ਪੈਂਦਾ। ਹਾਂ,
ਟੋਟਾ ਤਾਂ ਲੱਗ ਰਹਿ ਜਾਂਦਾ।
ਟੋਟਾ ਟੋਟਾ ਮੇਰੀ ਆ ਪਹਿਲਾਂ ਸੂਆ ਟੋਟਾ ਸਾਨੂੰ ਸਾਤੇ ਹਾਈਬ੍ਰਿਡ ਲਵਾਤੀ ਸਾਰੀ, ਹੁਣ ਹਾਲ ਲੈਣ ਨਹੀਂ ਮੰਨਦੇ।
ਟੋਟਾ ਲੱਗ ਰਿਹਾ ਯਾਰ। ਪਰਮਲ ਲਾਉਂਗਾ ਉਹਨੂੰ ਬਿਮਾਰੀ ਆ, ਕ- ਕਿੱਥੇ ਜਾਊਂਗਾ ਜ਼ਿਮੀਂਦਾਰ, ਮੈਨੂੰ ਸਮਝ ਨਹੀਂ ਆਉਂਦੀ।
ਨਹੀਂ, ਪਰਮਲ ਵੀ ਠੀਕ ਆ ਐ ਤਾਂ, ਪਰ ਕਰੇ ਤਾਂ ਸਹੀ ਆਰਡਰ ਕੋਈ ਵੀ ਆਹ ਚੀਜ਼ ਲਾਓ।
ਉਹੀ ਤਾਂ ਹੈ ਯਾਰ।
ਜਿੱਦਾਂ ਯਾਰ ਪਹਿਲਾ ਦਿਨ ਰੇਟ ਦਿੰਦੇ ਨੇ ਕਿ ਵੀ ਹਾਂ ਵੀ ਇਹ ਤਰੀਕ ਪਹਿਲਾਂ ਜੀਰੀਆਂ ਲਾਓ, ਉਦਾਂ ਹੀ ਦੇ ਤੁਹਾਨੂੰ ਦੱਸ ਦਿਓ ਵੀ ਆਹ ਵੀ ਲਾਓ ਭਾਈ।
ਹਾਂ ਹਾਂ, ਤੁਸੀਂ ਸੈਮੀਨਾਰ ਲਾਓ ਪਿੰਡਾਂ 'ਮਾ ਜਾ ਕੇ, ਜਾਗਰੂਕ ਕਰੋ ਲੋਕਾਂ ਨੂੰ, ਭਾਈ ਆਹ ਨਾ ਤੁਸੀਂ ਲਾਓ।
ਹਾਂ,
ਯਾਰ ਕੰਪਨੀਆਂ ਬੰਦ ਕਰੇ,
ਲਵਾ ਲਵੂਗਾ ਜਦ ਹੋ ਜਾਂਦੀ
ਹਾਂ,
ਉਹ
ਵੱਢਣੇ ਜੋਗੀ ਫਿਰ ਕਹਿੰਦੇ ਬੀਜ ਨਹੀਂ।
ਜ਼ਿਮੀਦਾਰ ਨੇ ਤਾਂ ਲਾਉਣਾ ਜਦ ਬੀਜ ਮਿਲਦਾ।
ਜਿਹੜੀ ਸੁੱਕੀ ਬੈਨ ਚੀਜ਼ ਆ ਉਹਦੀ ਉਹ ਉਹ ਚੀਜ਼ ਦਾ ਬੀਜ ਕਿਉਂ ਮਿਲ ਰਿਹਾ?
ਸੁੱਖੀ ਸੁੱਖੀ ਬੀਜ ਕਾਤੇ ਮਿਲਦਾ? ਆੜਤੀਆਂ ਨੇ ਖੁਦ ਬੀਜ ਦਿੱਤੇ ਸਾਨੂੰ, ਆੜਤੀ ਨੇ ਦਿੱਤਾ ਹੋਇਆ ਬੀਜ ਆਹ, ਕਹਿੰਦਾ ਹਾਈਬ੍ਰਿਡ ਲਾ ਲਓ ਆਹ।
ਉਹੀ ਤਾਂ ਚੱਕਰ। ਉਹ ਬੀਜ ਕੰਪਨੀ ਟੈਕਸ ਲੈਣਾ ਗਵਰਨਮੈਂਟ ਨੇ ਆਪਣਾ, ਉਹਦੇ ਨਾਲ ਦੇਖਣਾ।
ਫੜ ਲੋ ਕਰ ਦਿੰਦੇ ਜਾ ਕੇ ਯਾਰ ਤੇ ਵੀ ਹੁਣ
ਇਹਨਾਂ ਟੈਕਸ ਆਉਣਾ ਉਹਨਾਂ ਨੂੰ ਪੂਰਾ, ਜਿਹੜਾ ਤੇਰਾ ਇੱਥੇ ਘਰ ਦਾ ਬੀਜ ਦਾ ਤਾਂ ਛੱਬੀ ਦਾ, ਕਿਹੜਾ ਟੈਕਸ ਜਾਣਾ ਗਵਰਨਮੈਂਟ
ਹਾਂ, ਉਹੀ ਤਾਂ ਹੈ, ਇਹਦਾ ਜਾਣਾ ਹੀ ਨਹੀਂ ਗਵਰਨਮੈਂਟ ਨੂੰ, ਗਵਰਨਮੈਂਟ ਸਦਾਈ ਥੋੜੀ ਨਾ।
ਫੇਰ ਸਾਲੀ ਨੂੰ ਖਰੀਦੋ ਵੀ
ਨੂੰ। ਆਪਣਾ ਨਾ ਲਾਵੇ।
ਆਹ ਨੂੰ ਨਾ ਲਾਓ।
ਇਹ ਗੱਲਾਂ, ਇਹ ਜਿਹੜੇ ਰੂਲ ਆ ਇਹ ਪਹਿਲਾਂ ਹਿੱਲੇ ਜਾ ਜਿਹੜੀ ਲਾਉ ਲਾਉਂਦੇ ਆ।
ਤੇ ਤਾਂ ਹੀ ਤਾਂ ਦੇਸ਼ ਦਾ ਬੇੜਾ ਗਰਕ ਹੋਇਆ ਹੋਇਆ, ਤਾਂ ਹੀ ਹੋਇਆ ਹੋਇਆ,
ਇਹ ਪੰਮੇ ਐਫ ਸੀ ਆਈ ਚੱਕਦਾ।
ਕਾਫੀ ਮੈਂ
ਹਾਂ,
ਤਾਂ ਹੀ ਤਾਂ ਤਰੱਕੀ ਨਹੀਂ ਹੁੰਦੀ ਕਿਸੇ ਪਾਸੇ ਨੂੰ, ਤਾਂ ਹੀ ਮੁੰਡੇ ਭੱਜਦੇ ਬਾਹਰ ਨੂੰ।
ਕੀ ਕਰਿਆ
ਤੇ ਚਾਰ ਮਹੀਨੇ ਹੋ ਗਏ ਬਾਈ ਸੁੱਖੀ ਦਿਨ ਰਾਤ ਇੱਕ ਹੋਇਆ, ਅੱਜ ਵੱਢੀ ਆ, ਹੁਣ ਸਾਲੀਆਂ ਚ ਰੁਲਦੀ ਆ, ਲੱਤਾਂ ਮਾਰਦੇ ਆ।
ਆਹ ਖਰਚਾ।
ਉਹੀ ਤਾਂ ਚੱਕਰ ਆ।
ਕਿਆ ਫਾਇਦਾ ਹੈ, ਖਰਚਾ ਕਰਿਆ ਪਾ ਸਾਰਾ।
ਪਰਾਲੀ ਤਾਂ ਪਰਾਲੀ ਤਾਂ ਹੋ ਜਾਂਦੀ ਦੁਬਾਰਾ ਕਰਦੇ ਜਿਹੜਾ ਕਿੱਲਾ ਏ ਕੱਚਾ ਜਿਹਾ, ਬਾਈ ਨੇ ਬਾਹ ਕੇ ਬਾਹ ਵਿੱਚ ਜਿਹੜੀ ਆਏਂ ਵਿਛਾਤੀ ਨਾ।
ਲੋ ਬਈ ਇੱਧਰ ਵੱਢ ਹੋ ਗਈ ਸਾਰੀ, ਉਹ ਰਹਿ ਗਿਆ ਕਮੂਰਾ ਥੋੜਾ ਜਿਹਾ, ਦੋ ਕੁ ਵਿੱਘੇ ਭਾਈ ਬਰਾਬਰ ਜਿਹਾ ਹੋ ਜਾਊਗਾ ਹੈ।
ਸੰਘਾਲ ਘੱਟੇ ਆ, ਨਹੀਂ ਭਰਨਾ ਚਾਹੀਦਾ ਦਾ ਫੁੱਲ, ਜਿਹੜੇ ਹਿਸਾਬ ਨਾਲ ਜੀਰੀ ਦੀ ਉਹ ਫੁੱਲ ਟੀਪੀ ਲੱਗਣੀ ਚਾਹੀਦੀ।
ਕਰਦਾ ਪੂਰਾ ਝਿਲਮਿਲ ਝਿਲਮਿਲ। ਹਨੇਰਾ ਹੋ ਗਿਆ ਬਾਈ ਐਨ, ਤਾਂ ਰਹਿ ਗਿਆ ਥੋੜਾ ਜਿਹਾ ਹਜੇ ਚੱਲ ਰਹੀ, ਲੱਗੂਗਾ ਹਜੇ ਅੱਧਾ ਘੰਟਾ ਹੋਰ। ਹੌਲੀ ਚੱਲਦੀ ਆ ਬਹੁਤ ਹੁਣ, ਉਸ ਪੈ ਗਈ ਉੱਪਰ ਤੇ ਗਿਰੀ ਵੀ ਆ, ਰੀਲ ਫੜਨ ਲੱਗ ਜਾਂਦੀ ਆ ਫਿਰ, ਰੀਲ ਨੂੰ ਬਹੁਤ ਚੱਕਰ ਪਾਉਂਦੀ ਆ ਉਸ ਵਾਲੇ ਟਾਈਮ। ਹਜੇ ਸੱਤ ਵੱਜੇ ਨਹੀਂ ਹੈਗੇ ਬਾਈ, ਉਸ ਐਨ ਪੂਰੀ ਟਾਈਮ ਮਾਰਦੇ ਐਨ ਪਾਣੀ ਲੱਗਦਾ, ਬਹੁਤ ਛੇਤੀ ਓਸ ਪੈਣ ਲੱਗ ਜਾਂਦੀ ਸਾਡੇ ਏਰੀਏ 'ਚ ਤਾਂ।
ਜਮਾ ਰੋਕ ਰੋਕ ਕੇ ਚਲਾਉਣੀ ਪੈਂਦੀ ਕਲੱਚ ਦੱਬ ਦੱਬ ਕੇ, ਰੀਲ ਨਹੀਂ ਚੱਕਦੀ ਨਹੀਂ ਹੈਗੀ ਬਾਈ। ਜਮਾ ਥੱਲੇ ਲੱਗੀ ਧਰਤੀ ਨੂੰ ਜਮਾ ਹੀ। ਇੱਕ ਆਪਣੇ ਵਾਲਾ ਤਾਂ ਉੱਧਰ ਬਈ ਭਰਿਆ ਖੜਾ ਤੇ ਇਹਨੂੰ ਲੱਗੇ ਪਏ, ਇੱਕ ਉੱਧਰ ਤੇ ਭਰ ਗਿਆ ਤਾਂ ਉਹ ਘਰਾ ਛੱਡਿਆ ਏ। ਚਾਰ ਕਿੱਲੇ ਆ ਉਰੇ, ਇਹ ਥੋੜਾ ਬਹੁਤਾ ਘੱਟ ਰਹੂੰਗਾ, ਇਹ ਭਰਨਾ ਨਹੀਂ ਹੈਗਾ ਪਰ ਪੂਰਾ ਤਾਂ ਵੀ ਵਧੀਆ ਆ ਜਾਣਾ ਝਾੜ ਤੀਹ ਤੂਹ ਦੇ ਗੇੜੇ 'ਚ। ਉਹ ਆਪਣੇ ਵਾਲਾ ਪੂਰਾ ਭਰਿਆ ਪਿਆ ਖੜਾ ਤੇ ਇੱਧਰ ਭਰ ਰਹੇ ਆ ਇਹਨੂੰ। ਬਹੁਤ ਟਾਈਮ ਹੋ ਗਿਆ ਬਾਈ, ਮਸਾਂ ਹੀ ਵੱਢੀ ਆ। ਹੌਲੀ ਹੌਲੀ ਕਲੱਚ ਦੱਬ ਦੱਬ ਕੇ ਬੁਰਾ ਹਾਲ ਹੋ ਗਿਆ ਡਰਾਈਵਰ ਦਾ ਵੀ। ਉੱਧਰੋਂ ਉਹਦਾ ਰੇੜਾ ਪਾ ਕੇ ਲਿਆਂਦਾ ਕਟਰ ਦਾ, ਉਹ ਪਰੇ ਖੜਾ ਵਾ। ਬਸ ਮੂਹਰੇ ਰੱਖ ਲੈ ਮੂਹਰੇ। ਖੋਲਤਾ ਬਾਈ ਕਟਰ, ਹੁਣ ਪਿੱਛੇ ਪਾਉਣ ਲੱਗੇ ਹੋਏ ਆ।
ਕਾਲਾ ਚਲੇ ਗਿਆ।
ਨਾ ਨਾ ਹੋ ਰਹੀ ਆ।
ਆ ਜਾਣਾ।
ਅੱਜ ਤਾਂ ਬਹੁਤ ਟਾਈਮ ਹੋ ਗਿਆ, ਇੰਨਾ ਟਾਈਮ ਨਹੀਂ ਹੋਇਆ ਕਦੇ। ਸਾਰੀ ਦਿਹਾੜੀ ਜੇ ਛੇ ਸਵਾ ਸਾਢੇ ਛੇ ਕਿੱਲੇ ਵੱਢ ਹੋਏ ਆ। ਨਹੀਂ ਗਿਰੇ ਵੇ ਤੇ ਬਾਈ।
ਉਹ ਆਕਰ ਦਾ ਖੋਲ ਲੋ। ਹਾਂ,
ਹਾਂਜੀ, ਉਹ ਔਗਰ ਲਾ ਲਿਓ, ਭੁੱਲ ਨਾ ਜਾਇਓ।
ਥੋੜੀ ਜਿਹੀ ਅੱਗੇ ਕਰ,
ਔਗਰ ਲਾ ਲਿਓ, ਭੁੱਲ ਨਾ ਜਾਇਓ। ਉਹ ਆ ਗਿਆ, ਬੁੱਕਦਾ ਹੀ ਆ ਰਿਹਾ।
ਦੋ ਉਂਗਲ ਪਿੱਛੇ ਕਰੀ, ਦੋ।
ਲੋ ਬਾਈ, ਜਾ ਰਹੇ ਆ ਹੁਣ, ਪਿੱਛੇ ਦੂਆ ਟਰਾਲਾ ਆ ਰਿਹਾ ਹੈ ਇੱਕ। ਮੈਂ Johndeere ਪਰ, ਹਰਸ਼ਵੀਰ ਵੀਰਾ Arjun ਲੈ ਕੇ ਆ ਰਿਹਾ। ਤੇ ਟਾਈਮ ਤਾਂ ਬਾਈ ਕਾਫੀ ਹੋ ਗਿਆ, ਸਵਾ ਅੱਠ ਹੋ ਗਏ। ਚਲੋ ਬਾਈ, ਆਹ ਵਲੌਗ ਇੱਥੇ ਤੱਕ ਸੀ, ਮਿਲਦੇ ਆ ਕਿਸੇ ਅਗਲੇ ਵਲੌਗ ਤੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਜੀ ਅਗਲੇ ਵਲੌਗ 'ਚ। ਲੋ ਬਾਈ, ਆ ਗਏ ਤੇ ਲਾਉਂਦੇ ਆ ਹੁਣ, ਹਰਸ਼ਵੀਰ ਵੀਰਾ ਲਾਉਂਗਾ ਉੱਥੇ।